ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਭਰਾ, ਠੀਕ ਠਾਕ ਹੋ? ਅੱਜ ਇੱਕ ਛੋਟੀ ਜਿਹੀ ਵੀਡੀਓ ਬਣਾਉਣ ਲੱਗਿਆ ਤੁਹਾਡੇ ਖਾਤਰ। ਵੀਡੀਓ ਨੂੰ ਪੂਰੀ ਦੇਖਿਓ ਤੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ, ਹਨਾ। ਇਹ ਵੀਡੀਓ ਬਣਾ ਰਹੇ ਹਾਂ ਜੀ, ਜਿਹੜੇ ਮੇਰੇ ਵੀਰ ਭਰਾ ਨਾ ਮੱਝਾਂ ਦਾ ਵਪਾਰ ਕਰਦੇ ਆ ਜਾਂ ਗਾਂਆਂ ਦਾ ਵਪਾਰ ਕਰਦੇ ਆ, ਬੱਕਰੀਆਂ ਵਗੈਰਾ, ਬੱਕਰੇ ਬੱਕਰੀਆਂ ਹਨਾ, ਜਾਂ ਕੋਈ ਵੀ ਕਿਸੇ ਵੀ ਚੀਜ਼ ਦਾ ਕੋਈ ਵਪਾਰ ਕਰਦੇ ਆ ਜਾਂ ਕੋਈ ਵੇਚਣਾ ਚਾਹੁੰਦਾ ਜਾਂ ਖਰੀਦਣਾ ਚਾਹੁੰਦਾ ਹੋਵੇ ਹਨਾ, ਆਪਾਂ ਉਹਨਾਂ ਵਾਸਤੇ ਇਹ ਵੀਡੀਓ ਬਣਾ ਰਹੇ ਹਾਂ ਜੀ। ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਜਿਹੜੀ ਅੱਜ ਦੀ ਇਹ ਵੀਡੀਓ ਹੈਗੀ, ਦੋ ਚਾਰ ਮਿੰਟਾਂ ਦੀ ਵੀਡੀਓ ਹੋਊਗੀ ਤੇ ਆਪਾਂ ਆਪਣੇ P B ਉੱਨੀ K T V channel ਦੇ ਉੱਤੇ, ਤੁਹਾਨੂੰ ਪਤਾ ਹੀ ਹੈ, ਆਪਾਂ ਬੱਕਰੀਆਂ ਦੀ ਤੇ ਮੱਝਾਂ ਗਾਵਾਂ ਦੀ ਵੀਡੀਓ ਬਣਾਉਂਦੇ ਰਹਿੰਦੇ ਆ। ਬਾਕੀ ਜੇਕਰ ਕਿਸੇ ਨੇ ਕੋਈ ਵੀ ਮਕਾਨ, ਪਲਾਟ ਜਾਂ ਕੋਈ ਮਸ਼ੀਨਰੀ ਵਗੈਰਾ ਵੇਚਣਾ ਹੋਵੇ ਹਨਾ, ਤਾਂ ਸੇਲ ਕਰਨਾ ਹੋਵੇ, ਉਹਦੇ ਬਾਰੇ ਵੀ ਹੈ। ਜੇਕਰ ਤੁਸੀਂ ਇਸ ਤਰ੍ਹਾਂ ਦਾ ਕੋਈ ਵੀ ਵੇਚਣਾ ਖਰੀਦਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਕਿਸੇ ਵੀ ਪ੍ਰੋਡਕਟ ਦੀ, ਜਿਵੇਂ ਕਿ ਕੋਈ ਵਹੀਕਲ ਵਗੈਰਾ ਦੀ ਜਾਂ ਕੋਈ ਮੱਝ ਆ, ਗਾਂ ਆ, ਬੱਕਰੀ ਆ, ਭੇਡ ਆ, ਉਹਦੀ ਵੀਡੀਓ ਬਣਾ ਕੇ ਸਾਨੂੰ ਸੈਂਡ ਕਰ ਸਕਦੇ ਹੋ ਜੀ। ਇੱਕ ਧਿਆਨ ਜ਼ਰੂਰ ਰਹੇ ਵੀ ਜਦੋਂ ਤੁਸੀਂ ਇਹ ਵੀਡੀਓ ਨਾ ਬਣਾਓਗੇ, ਆਪਣੇ ਮੋਬਾਈਲ ਦੇ ਜਿਹੜੇ ਕੈਮਰੇ ਵਗੈਰਾ ਹੋਣਗੇ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਓ ਤਾਂ ਕਿ ਵੀਡੀਓ ਪੂਰੀ ਸਾਫ਼ ਆਵੇ। ਦੂਸਰੀ ਗੱਲ ਹੈ, ਜਿਹੜੀ ਮੋਬਾਈਲ ਆ ਨਾ, ਖੜਮੇ ਲੋਟ ਨਹੀਂ ਬਣਾਉਣਾ, ਟੇਢੇ ਲੋਟ ਵੀਡੀਓ ਬਣਾਉਣੀ ਹੈਗੀ। ਟੇਢੇ ਲੋਟ ਮੋਬਾਈਲ ਕਰਕੇ, ਇਸ ਤਰ੍ਹਾਂ ਟੇਢੇ ਲੋਟ ਮੋਬਾਈਲ ਕਰਕੇ ਤੁਸੀਂ ਵੀਡੀਓ ਬਣਾਉਣੀ ਹੈਗੀ ਤੇ ਉਹ ਵੀਡੀਓ ਬਣਾ ਕੇ ਵੀਡੀਓ ਦੇ ਕਲਿੱਪ ਨੇ ਜਿਹੜੇ ਇੱਕ ਇੱਕ ਦੋ ਦੋ ਮਿੰਟਾਂ ਦੇ ਹੋਣੇ ਚਾਹੀਦੇ ਨੇ। ਜੇ ਕੋਈ ਮੱਝ ਗਾਂ ਦੀ ਤੁਸੀਂ ਵੀਡੀਓ ਬਣਾਓਗੇ ਤਾਂ ਉਹਨੂੰ ਤੋਰ ਕੇ ਵੀ ਦਿਖਾਉਣਾ, ਉਹਦੀ ਡਿਟੇਲ ਪੂਰੀ ਤੁਸੀਂ ਸਾਡੇ ਨਾਲ ਸ਼ੇਅਰ ਕਰੋਗੇ, ਬੋਲ ਕੇ ਜਾਂ ਲਿਖ ਕੇ ਤੁਸੀਂ ਸਾਨੂੰ ਸੈਂਡ ਕਰ ਸਕਦੇ ਹੋ ਕਿਹੜਾ ਪਿੰਡ ਹੈ, ਕਿਹੜਾ ਨੰਬਰ ਹੈ। ਜੇਕਰ ਤੁਸੀਂ ਨੰਬਰ ਨਹੀਂ ਵੀ ਬੋਲਣਾ ਚਾਹੁੰਦੇ ਤਾਂ ਤੁਸੀਂ ਨੰਬਰ ਸੈਂਡ ਜ਼ਰੂਰ ਕਰ ਦਿਓ, ਤੁਹਾਡਾ ਉਹ ਨੰਬਰ ਆਪਾਂ ਰੱਖ ਲਾਂਗੇ ਗੁਪਤ ਤਾਂ ਕਿ ਤੁਹਾਡੇ ਕੋਲੇ ਜ਼ਿਆਦਾ ਕਾਲਾਂ ਨਾ ਆਉਣ। ਜਿਹੜਾ ਕੋਈ ਸਾਨੂੰ ਪੁੱਛੂਗਾ, ਸਕਰੀਨਸ਼ਾਟ ਲੈ ਕੇ ਆਪਣੇ ਆਪ ਇਸੇ ਕੰਟੈਕਟ ਤੁਹਾਡੇ ਨਾਲ ਕਰ ਲਾਂਗੇ ਜੀ, ਹਨਾ। ਕੋਈ ਮਸ਼ੀਨਰੀ ਵੇਚਣੀ ਖਰੀਦਣੀ ਚਾਹੁੰਦੇ ਹੋ ਜਾਂ ਕੋਈ ਪਸ਼ੂ ਤੁਸੀਂ ਵੇਚਣਾ ਖਰੀਦਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਦੇ ਜ਼ਰੀਏ ਤੁਹਾਡੀ ਮਦਦ ਵੀ ਹੋ ਜਾਣੀ ਹੈਗੀ। ਘਰੇ ਬੈਠ ਕੇ ਤੁਸੀਂ ਆਪਣਾ ਕੋਈ ਵੀ ਚੀਜ਼ ਇਹੋ ਜਿਹੀ ਸੇਲ ਕਰ ਸਕਦੇ ਹੋ, ਹਨਾ। ਤਾਂ ਕਰਕੇ ਅਸੀਂ ਇਹ ਵੀਡੀਓ ਬਣਾਈ ਹੈ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਹਰ ਇੱਕ ਵੀਰ ਤੱਕ ਇਹ ਵੀਡੀਓ ਪਹੁੰਚ ਸਕੇ। ਜੇਕਰ ਕਿਸੇ ਨੇ ਵੀ ਕੋਈ ਵੀ ਫਾਰਮ ਦੇ ਵਿੱਚ ਜਾਂ ਸੱਦ ਕੇ ਵੀਡੀਓ ਬਣਵਾਉਣੀ ਹੈ ਤਾਂ ਵੀ ਆਪਣਾ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਹੁੰਦਾ ਗਾ ਜੀ, ਤਾਂ ਸਾਨੂੰ ਕਾਲ ਕਰ ਸਕਦੇ ਹੋ, ਸਾਨੂੰ ਪੁੱਛ ਸਕਦੇ ਹੋ ਵੀ ਕਿਸ ਤਰ੍ਹਾਂ ਵੀਡੀਓ ਬਣਾਉਣੀ ਹੈ, ਕੀ ਕਰਨਾ। ਦੋ ਪਸ਼ੂਆਂ ਦੀ, ਚਾਰ ਪਸ਼ੂਆਂ ਦੀ ਜਿਹੜੀ ਵੀ ਤੁਸੀਂ ਵੀਡੀਓ ਬਣਾਉਣੀ ਹੈ ਜਾਂ ਕਿਸੇ ਟਰੈਕਟਰ ਦੀ, ਟਰਾਲੀ ਦੀ, ਮਸ਼ੀਨਰੀ ਦੀ, ਦੁਕਾਨ ਦੀ ਐਡ ਕਰਵਾਉਣੀ ਹੈ, ਜੋ ਵੀ ਕਰਵਾਉਣਾ ਤੁਸੀਂ, ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਹੈਗਾ ਜੀ, ਤੁਹਾਡੇ ਭਰਾ ਨੂੰ ਕਰ ਲਿਓ ਫੋਨ ਤੇ ਆਪਾਂ ਤੁਹਾਡੀ ਐਡ ਲਾਵਾਂਗੇ। ਫੇਸਬੁੱਕ ਤੇ, YouTube ਤੇ, ਇੰਸਟਾਗ੍ਰਾਮ ਦੇ ਉੱਤੇ ਆਪਾਂ ਐਡ ਜ਼ਰੂਰ ਚਲਾਇਆ ਕਰਾਂਗੇ ਜੀ। ਜਿਹੜਾ ਵੀ ਤੁਸੀਂ ਕੁਝ ਵੇਚਣਾ ਖਰੀਦਣਾ ਚਾਹੁੰਦੇ ਹੋ ਤਾਂ ਜੀ ਕਰ ਲਿਓ ਸੰਪਰਕ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। Thank you.